ਹੁਣ ਆਪਾਂ ਗੱਲ ਕਰਨੀ ਵੀ ਕੀ ਸਾਡੇ ਬੱਚੇ ਨੇ ਜਿਹੜੇ ਇਹ ਸੋਨੇ ਚਾਂਦੀ ਤੇ ਰੁਪਈਏ ਤੋਂ ਜ਼ਿਆਦਾ ਸਸਤੇ ਨੇ? ਹੁਣ ਜਦੋਂ ਅਸੀਂ ਕਿਤੇ ਬਾਹਰ ਜਾਣਾ ਹੈ, ਦੋ ਦਿਨ ਲਈ, ਚਾਰ ਦਿਨ ਲਈ ਜਾਂ ਘੰਟੇ ਲਈ ਜਾਣਾ, ਸਮਝ ਲਓ ਅਸੀਂ ਦੋ ਘੰਟੇ ਲਈ ਬਾਜ਼ਾਰ ਜਾਣਾ, ਅਸੀਂ ਕਹਿ ਦਿੰਦੇ ਹਾਂ ਵੀ ਆਹ ਸਾਡੇ ਘਰੇ ਜਿਹੜੇ ਗਹਿਣੇ ਪਏ ਨੇ ਜਾਂ ਕੋਈ ਸਾਡੇ ਕੋਲ ਦੋ ਚਾਰ ਲੱਖ ਰੁਪਇਆ, ਪੰਜਾਹ ਹਜ਼ਾਰ ਰੁਪਇਆ, ਅਸੀਂ ਗੁਆਂਢੀ ਨੂੰ ਕਹਿੰਦੇ ਨੇ ਵੀ ਆਹ ਤੁਸੀਂ ਰੱਖ ਲਿਓ, ਅਸੀਂ ਦੋ ਘੰਟੇ ਬਾਜ਼ਾਰ ਜਾਈਏ। ਕਦੇ ਨਹੀਂ ਫੜਾਉਂਦੇ ਅਸੀਂ ਪੈਸਾ, ਨਾ ਅਸੀਂ ਆਪਣੇ ਗਹਿਣੇ ਫੜਾਈਏ। ਪਰੰਤੂ ਜੇ ਸਾਡੇ ਘਰੇ ਕੋਈ ਜਵਾਕ ਹੈ, ਅਸੀਂ ਉਹਨੂੰ ਗੁਆਂਢੀਆਂ ਦੇ ਘਰੇ ਛੱਡ ਜਾਂਦੇ ਹਾਂ ਵੀ ਆਹ ਦੋ ਘੰਟੇ ਅਸੀਂ ਬਾਜ਼ਾਰ ਜਾਈਏ, ਵੀ ਸਾਡਾ ਜਵਾਕ ਤੁਹਾਡੇ ਘਰੇ ਖੇਡਦਾ। ਹੁਣ ਤੁਸੀਂ ਦੇਖ ਲਓ ਪੰਜਾਬ 'ਚ, ਹਿੰਦੁਸਤਾਨ 'ਚ ਕੀ ਕੁਛ ਹੋ ਰਿਹਾ, ਵੀ ਅਸੀਂ ਆਪਦੇ ਬੱਚੇ ਪੈਸਿਆਂ ਨਾਲੋਂ ਜ਼ਿਆਦਾ ਸਸਤੇ ਕਰਤੇ। ਜਿਸ ਪੈਸਾ ਤਾਂ ਜ਼ਿੰਦਗੀ 'ਚ ਕਿਸੇ ਨੂੰ ਫੜਾ ਜਾਓ, ਪਰ ਆਪਦੇ ਬੱਚੇ ਕਦੇ ਵੀ ਨਾ ਕਿਸੇ ਨੂੰ ਫੜਾ ਕੇ ਜਾਓ। ਉਹਨੂੰ ਆਪਦੇ ਨਾਲ ਰੱਖੋ, ਚਾਹੇ ਬੇਟਾ ਚਾਹੇ ਬੇਟੀ ਹੈ। ਜ਼ਮਾਨਾ ਬਹੁਤ ਬਦਲ ਗਿਆ। ਅੱਗੇ ਅਸੀਂ ਦਸ ਦਸ ਵੀਹ ਵੀਹ ਦਿਨ ਨਾਨੀ ਮਾਸੀ ਗੁਆਂਢੀਆਂ ਦੇ ਘਰੇ, ਗੁਆਂਢੀਆਂ ਦੇ ਜਵਾਕਾਂ ਦੇ ਨਾਲ ਵਗ ਜਾਂਦੇ ਸੀ। ਅੱਜ ਕੱਲ੍ਹ ਸਮਾਂ ਨਹੀਂ ਹੈਗਾ। ਅਤੇ ਬੱਚਿਆਂ ਦਾ ਖਾਸ ਧਿਆਨ ਰੱਖੋ। ਕਿਸੇ ਨੂੰ ਬੱਚੇ ਨੂੰ ਕਿਸੇ ਦੇ ਨਾ ਭੇਜੋ। ਜੇ ਭੇਜਦੇ ਹੋ ਤਾਂ ਆਪਦੀ ਨਿਗਾਹ ਰੱਖੋ, ਅੱਧੇ ਘੰਟੇ ਬਾਅਦ, ਦਸ ਮਿੰਟ ਬਾਅਦ। ਬੱਚੇ ਸਾਡੇ ਬਹੁਤ ਕੀਮਤੀ ਨੇ, ਸਾਡੀ ਜਾਨ ਤੋਂ ਵੱਧ ਕੇ ਨੇ, ਜਿਹੜੇ ਸਾਨੂੰ ਸ- ਲੱਖਾਂ ਕਰੋੜਾਂ ਅਰਬਾਂ ਰੁਪਏ 'ਚ ਲੋਕਾਂ ਨੂੰ ਨਹੀਂ ਮਿਲਦੇ, ਸਾਨੂੰ ਮਾਲਕ ਨੇ ਦਿੱਤੇ ਨੇ।